ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਨੰਬਰ ਚੱਲਦੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਜਾਂ ਇੱਕ ਤੋਂ ਡੇਢ ਮਿੰਟ ਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਇੱਕੀ ਫੁੱਟਾ ਟਰਾਲਾ, ਏਰੀਆ ਹੁਸ਼ਿਆਰਪੁਰ, ਦਸ ਇੰਚੀ ਗਾਡਰਾਂ 'ਚ ਇਹ, ਦਸ ਨੜੀ ਹੱਬ 'ਚ ਆ, ਇੱਕੀ ਸੱਤ, ਤਰਪਾਲ ਪਾਉਣ ਵਾਲਾ ਪੈਪ ਲਾਇਆ, ਮੰਜਾ ਲੱਗਿਆ, ਟੂਲ ਬਾਕਸ ਲੱਗਿਆ ਤੇ ਬੇਰ 'ਚ ਰੱਸੇ ਕੱਸਣ ਵਾਲਾ ਵੀ ਲਾਇਆ, ਇਕੱਠੇ ਕਰਨ ਵਾਲਾ ਵੀ ਲਾਇਆ ਤੇ ਪੂਰਾ ਮੋਡੀਫਾਈ ਟਰਾਲਾ ਤੇ ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ, ਪਾਸੀ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ ਆ। ਦਸ ਇੰਚੀ ਗਾਡਰਾਂ 'ਚ ਆ ਇਹ, ਦਸ ਨੜੀ ਹੱਬ 'ਚ ਆ, ਰੇਲ ਦੇ ਹਿੱਸੇ 'ਚ ਆ, ਵੀਹ ਬਾਈ ਦੇ ਬੈਰਿੰਗਾਂ 'ਚ ਆ, ਏਰੀਆ ਹੁਸ਼ਿਆਰਪੁਰ। ਛਪੰਜਾ 'ਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ, ਚਾਰ ਇੰਚੀ ਆ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਫੁੱਲ ਮੋਡੀਫਾਈ ਟਰਾਲਾ ਤੇ ਦਸ ਇੰਚੀ ਗਾਡਰ ਨੇ, ਦੋਹਰੀ ਫਿਰ ਕੈਂਚੀਆਂ ਬਣਾ ਕੇ ਲਾਈਆਂ ਥੱਲੇ ਵਾਲੇ ਪਾਸੇ ਵੀ ਗਾਡਰ ਦਬਣ ਨਾ ਤੇ ਪੂਰਾ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਆਹ ਫੋਟੋ ਵਿੱਚ ਲਾਈ ਆ, ਝੋਨੇ ਦਾ ਭਰਿਆ ਵਾ ਤੇ ਝੋਨਾ ਨਹੀਂ ਮਿਲਣਾ ਵਿੱਚ, ਇਹ ਤਾਂ ਐਂ ਨਾ ਕਹਿਓ। ਤੇ ਵਧੀਆ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਤਿੰਨ ਲੱਖ ਤੇ ਬਹੱਤਰ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਬਹੱਤਰ ਹਜ਼ਾਰ ਰੁਪਈਆ। ਤੇ ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰਨਗੇ। ਏਰੀਆ ਹੁਸ਼ਿਆਰਪੁਰ, ਸਾਰੀ ਜਾਣਕਾਰੀ ਫੋਨ ਲਾ ਕੇ। ਤੇ ਆ ਆਪਾਂ ਅੱਡੋ ਅੱਡ ਏਰੀਆ 'ਚ ਤਿੰਨ ਚੀਜ਼ਾਂ ਲੈ ਕੇ ਆਏ ਆ, ਤਿੰਨ ਹੀ ਟਰੈਕਟਰ ਆ ਤੇ ਅੱਡੋ ਅੱਡ ਏਰੀਆ 'ਚੋਂ ਆ। ਆਹ ਏਰੀਆ ਤਰਨ ਤਾਰਨ, ਤਰਨ ਤਾਰਨ ਦਾ ਨੰਬਰ ਹੈ ਇਹਦਾ ਟਰੈਕਟਰ ਦਾ, ਤਰਨ ਤਾਰਨ ਦਾ ਜੀ। ਪਚਵੰਜਾ ਸੌ, ਨਿਊ ਹਾਲੈਂਡ ਪਚਵੰਜਾ ਸੌ, ਨੱਬੇ ਪੈਸੇ ਟਾਇਰ ਆ ਇਹਦੇ, ਇੰਜਣ ਗੇਅਰ ਲਿਫਟ ਦਾ ਓਕੇ ਆ, ਥ੍ਰੀ ਸਪੀਡ ਆ। ਆਹਦੇ ਇੱਥੇ ਚੱਲੀ ਜਾਂਦਾ ਟਰੈਕਟਰ ਸੁਪਰ ਸੀਟਰ ਦੇ ਤੇ ਭੋਰਾ ਵੀ ਧੂੰਆਂ ਨਹੀਂ ਮਾਰਦਾ, ਪੰਪ ਹੋਇਆ ਵਾ, ਬਿੱਲ ਨਾਲ ਦੇਣਗੇ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ, ਪਹਿਲੇ ਨਾਂ ਦੇ ਆ ਇਹ ਤੇ ਵਧੀਆ ਟਰੈਕਟਰ ਆ ਪਚਵੰਜਾ ਸੌ ਸੌ ਤੇ ਕੋਕਾ ਪੀਸ, ਏਰੀਆ ਤਰਨ ਤਾਰਨ, ਤਰਨ ਤਾਰਨ ਇਹਦਾ ਨੰਬਰ ਆ ਟਰੈਕਟਰ ਦਾ ਤੇ ਕੋਕਾ ਪੀਸ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਫੁੱਲ ਗਰੰਟੀ ਆ ਇੰਜਣ ਗੇਅਰ ਦੀ ਤੇ ਗੇਅਰ ਦਾ ਤੇਲ ਸਾਰਾ ਬਦਲਿਆ ਵਾ, ਨਵਾਂ ਪਾਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਦਾ ਸਾਰਾ ਤੇਲ ਨਵਾਂ ਪਾਇਆ ਵਾ ਗੇਅਰ ਦਾ, ਭਲਾਂ ਦੀ ਫੋਨ ਲਾ ਕੇ ਪੁੱਛ ਲਿਓ ਕੋਈ। ਤੇ ਸਾਰੀ ਸੁਪਰ ਸੀਟਰ ਤੇ ਚੱਲਦਾ, ਫੁੱਲ ਗਰੰਟੀ ਆ। ਤੇ ਆਪਾਂ ਰੇਟ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਆ, ਥ੍ਰੀ ਸਪੀਡ ਆ, ਰੇਟ ਹੈਗਾ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ, ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਫੁੱਲ ਮਾਣ ਤਾਣ ਕਰੂਗਾ। ਏਰੀਆ ਤਰਨ ਤਾਰਨ, ਸਾਰੀ ਜਾਣਕਾਰੀ ਫੋਨ ਲਾ ਕੇ, ਚੈਨਲ ਫੋਲੋ ਕਰਦੇ। ਆ ਇਹਦੇ ਸੱਠ ਵਾਲੇ ਬ੍ਰੇਕ ਆ ਫੋਰਡ ਦੇ ਤੇ ਸੱਠ ਵਾਲਾ ਇੰਜਣ ਆ ਤੇ ਇਹਦਾ ਫੋੜ ਫਰਾਟਾ ਫੋੜ ਦਾ, ਪੰਪ ਫੋੜ ਵਾਲਾ, ਪੈਕਟਨ ਸਲੀਪ ਸੱਠ ਵਾਲੇ ਪਏ ਆ। ਨੀਰ ਅਜੇ ਵੇਟ ਜੌਂਡੀਅਰ ਵਾਲੇ ਲੱਗੇ ਆ ਮਗਰ ਫੋੜ ਦੇ, ਮਗਰਲੇ ਟਾਇਰਾਂ ਦੇ। ਕੋਕਾ ਪੀ ਟਰੈਕਟਰ ਆ, ਏਰੀਆ ਮਲੇਰਕੋਟਲਾ, ਉੱਨੀ ਸੌ ਅੱਸੀ ਮਾਡਲ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਏਰੀਆ ਉੱਥੇ ਖੜਾ ਮਲੇਰਕੋਟਲੇ 'ਚ। ਨੇਬ ਤੇ ਵਧੀਆ ਰੰਗ ਹੋਇਆ ਵਾ ਟੂਕੇ ਦਾ ਇਹਨੂੰ ਤੇ ਕੋਕਾ ਵੀ ਟਰੈਕਟਰ ਆ। ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਤੇ ਨਵੇਂ ਟਾਇਰ ਆ ਜਮਾਂ ਟਰੈਕਟਰ ਦੇ ਤੇ ਬ੍ਰੇਕ ਹੈਗੇ ਇਹਦੇ ਸੱਠ ਵਾਲੇ ਤੇ ਇੰਜਣ ਵੀ ਸੱਠ ਵਾਲਾ, ਪੈਕਟਨ ਸਲੀਪਾਂ ਤੇ ਬੈਂਪਰ ਸ਼ੈਂਪਰ ਪੂਰਾ ਵਧੀਆ ਲੱਗਿਆ, ਛਤਰੀ ਘੈਂਟ ਲੱਗੀ ਆ। ਪੰਜਾਬ ਨੰਬਰ ਆ ਇਹ, ਕੋਕਾ ਵੀ ਟਰੈਕਟਰ ਆ ਤੇ ਸੈਲਫ ਵਧੀਆ ਨਵੀਂ ਲੱਗੀ ਆ ਤੇ ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ। ਤੇ ਇਹਦਾ ਰੇਟ ਹੈਗਾ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ। ਲਿੰਕਾਂ ਦੇ ਛਾਕਰ ਪਏ, ਟਾਪ ਲਿੰਕ, ਵੱਡੀ ਹੁੱਕ ਆ। ਕੋਕਾ ਵੀ ਟਰੈਕਟਰ ਆ, ਪਾਵਰ ਸਟੀਅਰਿੰਗ ਨਾਲ, ਡਿਸਕ ਬ੍ਰੇਕਾਂ ਤੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਮੰਗ ਕਰਦੇ ਆ। ਏਰੀਆ ਮਲੇਰਕੋਟਲਾ, ਚਾਰੇ ਟਾਇਰ ਨਵੇਂ ਚੜੇ ਵੇ। ਸਾਰੀ ਜਾਣਕਾਰੀ। ਉੱਨੀ ਸੌ ਛਿਆਨਵੇਂ ਮਾਡਲ ਆ, ਨੱਬੇ ਤੇ ਛੇ, ਸੱਤ ਸੌ ਪੈਂਤੀ ਟਰੈਕਟਰ ਆ, ਅੱਸੀ ਨੱਬੇ ਪੈਸੇ ਟਾਇਰ ਆ। ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰ ਆ ਤੇ ਕੋਕਾ ਵੀ ਟਰੈਕਟਰ ਆ। ਏਰੀਆ ਹੈਗਾ ਇੱਥੇ ਬਠਿੰਡਾ। ਕੋਕਾ ਪੀਸ ਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ, ਰੰਗ ਪੇਂਟ ਦਾ ਸਾਰਾ ਨਹੀਂ ਰਾਜਾ। ਸੱਤ ਸੌ ਪੈਂਤੀ, ਉੱਨੀ ਸੌ ਛਿਆਨਵੇਂ ਮਾਡਲ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ ਤੇ ਚਾਰੇ ਟਾਇਰ ਨਵੇਂ ਵਰਗੇ ਟਾਇਰ ਆ ਜਮਾਂ, ਨੱਬੇ ਪੈਸੇ ਟਾਇਰ ਪਏ ਆ। ਆਪਾਂ ਰੇਟ ਦੀ ਗੱਲ ਕਰਕੇ, ਗੁਰੂ ਮਹਾਰਾਜ ਭਲਾ ਕਰੇ ਤੇਰਾ, ਰੇਟ ਹੈਗਾ ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ। ਉੱਨੀ ਸੌ ਛਿਆਨਵੇਂ ਮਾਡਲ ਆ, ਇੰਜਣ ਗੇਅਰ ਲਿਫਟ ਦਾ। Video like, share, comment, channel follow ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ, ਸ਼ੇਅਰ ਕਰ ਦਿਓ।